ਇਸ ਟਾਈਮ ਆਪਾਂ ਰੋਪੜ ਖੜ੍ਹੇ ਹਾਂ Satluj ਦਰਿਆ ਦੇ ਕੰਢੇ ਤੇ ਗੁਰਦੁਆਰਾ ਸਾਹਿਬ ਟਿੱਬੀ ਸਾਹਿਬ ਦੇ ਕਿਨਾਰੇ ਖੜ੍ਹੇ ਹਾਂ ਆਪਾਂ, ਤੇ ਸਾਹਮਣੇ ਰੋਪੜ ਸ਼ਹਿਰ ਦਿਖਦਾ ਆ। ਤੇ ਤੁਸੀਂ ਦੇਖਦੇ ਨੇ ਪਿੱਛੇ ਨਾ ਪਾਣੀ ਬਹੁਤ ਵਧਿਆ ਵਾ ਅੱਜ ਕੱਲ੍ਹ, ਤੇ ਅੱਜ ਤੇ ਪਾਣੀ ਦੇਖੋ ਕਿੰਨਾ ਗੰਧਲਾ ਆ ਰਿਹਾ ਹੁਣ ਇਹ 'ਚ। ਪਰ ਆਪਾਂ ਜਦੋਂ ਆਪਾਂ ਪਹਿਲਾਂ ਆਉਂਦੇ ਹੁੰਦੇ ਤੇ ਨਾ, ਉਦੋਂ ਪਾਣੀ ਐ ਨੀਲਾ ਹੁੰਦਾ ਤਾ। ਤੇ ਜਿਹੜੇ ਆਹ ਫ- ਆਹ ਫਾਟਕ ਜਿਹੇ ਲੱਗੇ ਹੋਏ ਨਾ ਆਹ ਹੈੱਡ ਦਰਿਆ 'ਤੇ, ਇਹ ਵੀ ਦੇਖੋ ਘੱਟੋ ਘੱਟ ਮੈਂ ਕਹਿੰਦਾ ਜਦ ਇੱਕ ਜਾਂ ਦੋ ਖੋਲ੍ਹਦੇ ਹੁੰਦੇ ਤੇ, ਹੁਣ ਦੇਖੋ ਕਿੰਨੇ ਖੋਲ੍ਹੇ ਹੋਏ ਆ, ਇੱਕ, ਦੋ, ਤਿੰਨ, ਮਤਲਬ ਉਹ ਸਿਰੇ ਤੱਕ ਖੋਲ੍ਹੇ ਹੋਏ ਆ। ਇੱਧਰ ਨੇੜੇ ਨੇੜੇ ਵਾਲੇ ਨਹੀਂ ਖੋਲ੍ਹੇ ਹੋਏ, ਅੱਗੇ ਤੱਕ ਸਾਰੇ ਖੋਲ੍ਹੇ ਹੋਏ ਆ। ਤੇ ਪਾਣੀ ਪੂਰਾ ਗੰਧਲਾ ਹੋਇਆ ਵਾ, ਯਾਨੀ ਕਿ ਪਿੱਛੇ ਪੂਰਾ ਪਾਣੀ ਵਧਿਆ ਹੋਇਆ ਆ ਤੇ ਪਾਣੀ ਦਾ ਬਹਾਅ ਵੀ ਬੜਾ ਤੇਜ਼ ਹੈ।
ਇਹ ਇੱਧਰ ਆਈ ਵੀਡੀਓ ਬਣ
ਸਾਰਾ ਉੱਪਰ ਤਾਂ ਬਰਸਾਤ ਦਾ ਹੀ ਪਾਣੀ ਹੈ ਜਿਹੜਾ ਆ ਰਿਹਾ ਏ,
ਹੂੰ
ਤੇ ਪਾਣੀ ਦਾ ਵਹਾਅ ਵੀ ਦੇਖ ਕਿੰਨਾ ਤੇਜ਼ ਹੈ।
ਬਹੁਤ ਪਾਣੀ ਆ ਰਿਹਾ ਯਾਰ ਪਿੱਛੇ ਦੇ ਹੁਣ ਵੀ।
ਹੈਂ
ਪਾਣੀ ਆ ਰਿਹਾ ਪਿੱਛੇ ਦੇ ਬਹੁਤ ਜ਼ਿਆਦਾ।
ਹੋਰ ਕਿਆ ਯਾਰ, ਤੈਨੂੰ ਹਿਸਾਬ ਲਾ ਲੈ ਕਿਸੇ ਟਾਈਮ ਨਾ ਉਰੇ ਜਦ ਆਪਾਂ ਪਹਿਲਾਂ ਕਰਦੇ ਤੇ ਜਦ ਪਾਣੀ ਨਹੀਂ ਆਉਂਦਾ ਤਾ ਜਾਂ ਘੱਟ ਪਾਣੀ ਦਾ, ਇੱਕ ਅੱਧਾ ਵੱਟ ਖੋਲ੍ਹਿਆ ਹੋਇਆ ਕਰਦਾ ਇਹਨਾਂ ਨੇ।
ਯਾਰ ਆਪਾਂ ਦੇਖਿਆ ਤਾਂ ਖਾਲੀ ਹੋਇਆ ਸਾਰਾ, ਖਾਲੀ ਦਾ ਆ।
ਹਾਂ, ਇਹ ਸਾਰਾ ਖਾਲੀ। ਮੈਂ ਯਾਰ ਉਰੇ ਹਿਰਨ ਘੁੰਮਦੇ ਦੇਖੇ ਆ।
ਹਾਂ, ਉਹ ਦੇਖ ਹੁਣ ਵੀ ਖੜਿਆ, ਦਿਖਾ ਮਾਰ ਕੈਮਰਾ।
ਕਿੱਥੇ ਖੜਾ?
ਆਹ ਦੇਖ,
ਅੱਛਾ ਹਾਂ, ਉਹ ਖੜਾ ਬਾਈ ਹਿਰਨ,
ਉਹ ਲੰਘ ਗਿਆ।
ਕੈਮਰੇ 'ਚ ਤਾਂ ਦਿਖਣਾ ਨਹੀਂ। ਹੋ ਲੰਘ ਗਿਆ। ਦੇਖੋ ਜਾਨਵਰ ਉਰੇ ਆਮ ਘੁੰਮਦੇ ਹੁੰਦੇ ਤੇ ਯਾਰ।
ਹਾਂ ਹਾਂ, ਆਹ ਜੰਗਲ ਤਕੜਾ ਯਾਰ ਜਿਹੜਾ ਸੈਂਟਰ ਮਾ ਆ।
ਹਾਂ ਹਾਂ, ਕਾਫੀ ਡੂੰਘਾ ਹੈ ਜੰਗਲ ਇਹ। ਚੱਲ ਆਪਾਂ ਕੋਲ ਦੇ ਜਦ ਆਪਾਂ ਨੂੰ ਘੁੰਮ ਕੇ ਜਾਉਂਗੇ ਨਾ, ਫਿਰ ਵੀਡੀਓ ਬਣਾਉਣੇ, ਫਿਰ ਦੇਖਦੇ ਹਾਂ ਕਿੰਨਾ ਕੁ ਤੇਜ਼ ਹੈ, ਕਿਉਂਕਿ ਉਰੇ ਤੇ ਤਾਂ ਇੰਨਾ ਤੇਜ਼ ਲੱਗਦਾ ਨਹੀਂ, ਪਰ ਆਵਾਜ਼ ਬਹੁਤ ਜ਼ਿਆਦਾ ਆ ਰਹੀ ਹੈ।
ਹਾਂ,
ਆਪਾਂ ਨਾ ਕੋਲ ਜਾ ਕੇ ਬਣਾਉਂਦੇ ਵੀਡੀਓ ਉੱਥੇ ਉਹਦੀ, ਡੈਮ ਦੇ ਕੋਲ ਜਾ ਕੇ, ਫਿਰ ਦੇਖਦੇ ਕਿੰਨਾ ਕੁ ਤੇਜ਼ ਪਾਣੀ ਹੈ।
ਉੱਪਰ ਚੜੀ ਜਾ। ਹਾਂ, ਹੂੰ ਪਾਣੀ ਤਾਂ ਬਹੁਤ ਆ ਰਿਹਾ ਬਾਈ ਇਹਦੇ।
ਬਥੇਰਾ ਤੇਜ਼ ਹੈ, ਬਰਸਾਤਾਂ ਕਰਕੇ ਹੋਇਆ ਵਾ ਇੰਨਾ ਵਧਿਆ ਵਾ, ਉੱਪਰ ਮੀਂਹ ਪੈ ਰਿਹਾ ਨਾ ਤਾਂ ਕਰਕੇ।
ਨਾ ਸ਼ਿਮਲੇ ਮੀਂਹ ਪਾ ਰਿਹਾ ਸ਼ਿਮਲੇ ਹਿਮਾਚਲ ਮਾ ਹਿਮਾਚਲ ਬਹੁਤ ਮੀਂਹ ਪੈ ਰਿਹਾ।
ਆਪਾਂ ਨਾ ਹੁਣ ਦਰਿਆ ਦੇ ਬਿਲਕੁਲ ਨੇੜੇ ਆ ਗਏ ਆ ਤੇ ਕੋਲ ਆ ਗਏ ਉੱਪਰ ਤੇ ਆਪਾਂ, ਤੇ ਪਾਣੀ ਉਰੇ ਨੱਕੋ ਨੱਕ ਭਰਿਆ ਹੋਇਆ ਆ। ਤੇ ਇੱਕ ਆਹ ਨਹਿਰ ਇੱਧਰ ਨੂੰ ਕੱਢੀ ਹੋਈ ਇਹਨਾਂ ਨੇ, ਤੇ ਵਿੱਚ ਦੇਖੋ ਪਾਣੀ ਦੀ ਸਪੀਡ ਕਿੰਨੀ ਹੈ, ਬਹੁਤ ਜ਼ਿਆਦਾ ਸਪੀਡ ਆ ਪਾਣੀ ਦੀ, ਕਿਉਂਕਿ ਦੂਏ ਪਾਸੇ ਆਪਾਂ ਖੜ੍ਹ ਨਹੀਂ ਸਕਦੇ ਤੇ ਤਾਂ ਕਰਕੇ ਆਪਾਂ ਇੱਧਰਲੀ ਸਾਈਡ ਖੜ੍ਹੇ ਆ ਕੇ, ਤੇ ਪਾਣੀ ਬਹੁਤ ਜ਼ਿਆਦਾ ਭਰਿਆ ਹੋਇਆ ਇਹਦੇ ਵਿੱਚ। ਇਹ ਜਿਹੜਾ ਰਸਤਾ ਜਾਂਦਾ ਜਿਹੜਾ ਵਿਰਾਸਤ ਚੌਂਕੀ। ਹਾਂ ਭਾਈ, ਕਿਆ ਚਾਹੀਦਾ? ਤੇ ਆਹ ਖੜੀਆਂ ਆਪਣੀਆਂ ਗੱਡੀਆਂ ਇੱਧਰ, ਤੇ ਤੁਹਾਨੂੰ ਹੋਰ ਨੇੜੇ ਤੇ ਦਿਖਾਉਣਾ ਥੋੜ੍ਹਾ ਜਿਹਾ। ਆਹ ਦੇਖੋ ਕਿੰਨਾ ਪਾਣੀ ਭਰਿਆ ਹੋਇਆ ਇੱਧਰ।
ਨਦੀ ਦੇਖੋ।
ਤੂੰ ਪਿੱਛੇ ਰਹਿ, ਇਹਦੇ ਉੱਪਰ ਪੈਰ ਨਾ ਰੱਖ ਨਾਲੇ।
ਦੇਖੀ ਦੇਖੀ ਆਪਾਂ ਤਿੰਨ ਫੜ ਗਈ।
ਮੱਛਲੀ ਦਾ ਨਹੀਂ ਹੁੰਦਾ ਖਾਣਾ। ਜਿਹਦੇ ਜਿਹਦੇ ਪਾਣੀ ਹੁੰਦਾ ਹੈ।